ਤੁਸੀਂ ਦੇਖ ਰਹੇ ਹੋ News Time Patran, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਖੜੇ ਹਾਂ ਸ਼ੁਤਰਾਣਾ ਦੇ ਰਸੌਲੀ ਰੋਡ ਦੇ ਉੱਪਰ, ਜਿੱਥੇ ਇੱਕ ਮਸਲਾ ਬਹੁਤ ਹੀ ਗੰਭੀਰ ਰੂਪ ਧਾਰਨ ਕਰ ਗਿਆ। ਇੱਥੇ ਅ, ਪੰਚਾਇਤ ਵੱਲੋਂ ਆ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਠੇਕੇ ਦੀ ਉਸਾਰੀ ਦਾ ਕੰਮ ਆ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ। ਸ਼ਮਸ਼ਾਨ ਘਾਟ ਦੀ ਜਿਹੜੀ ਬਾਉਂਡਰੀ ਸੀਗੀ, ਉਸ ਨੂੰ ਤੋੜ ਕੇ ਜਿਹੜਾ ਉਹ ਪੰਚਾਇਤ ਵੱਲੋਂ ਇੱਥੇ ਸੜਕ ਵਾਲੇ ਪਾਸੇ ਨੂੰ ਇਹਨਾਂ ਦਾ ਦੁਕਾਨਾਂ ਦਾ ਮੂੰਹ ਕਰਕੇ ਇੱਥੇ ਅ, ਇਹਨੂੰ ਜਿਹੜਾ ਇੱਥੇ ਇਹਦੀ ਉਸਾਰੀ ਦਾ ਕੰਮ ਆ ਜਿਹੜਾ ਸ਼ੁਰੂ ਕੀਤਾ ਗਿਆ। ਤਾਂ ਹੁਣ ਦੂਜੀਆਂ ਪੰਚਾਇਤਾਂ ਵੱਲੋਂ ਤੇ ਪਿੰਡ ਦੇ ਨਗਰ ਵੱਲੋਂ ਇਕੱਠੇ ਹੋ ਕੇ ਉਸ ਕੰਧ ਨੂੰ ਆ ਜਿਹੜਾ ਉਧੇੜਨ ਦਾ ਕੰਮ ਆ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਤੇ ਪਿੰਡ ਵੱਲੋਂ ਇਹ ਵਿਰੋਧ ਕੀਤਾ ਜਾ ਰਿਹਾ ਵੀ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਇੱਕ ਪੰਚਾਇਤ ਵੱਲੋਂ ਇੱਥੇ ਠੇਕੇ ਦੀ ਉਸਾਰੀ ਕੀਤੀ ਜਾ ਰਹੀ ਆ, ਉਹ ਬਿਲਕੁਲ ਨਜਾਇਜ਼ ਕੀਤੀ ਜਾ ਰਹੀ ਆ। ਇਹਨੂੰ ਧਾਰਮਿਕ ਸਥਾਨ ਮੰਨਿਆ ਜਾਂਦਾ। ਇੱਥੇ ਜਿਹੜੀ ਅ, ਉਸਾਰੀ ਆ ਜਿਹੜੀ ਠੇਕੇ ਦੀ, ਇੱਥੇ ਬਿਲਕੁਲ ਨਹੀਂ ਹੋਣੀ ਚਾਹੀਦੀ। ਪਿੰਡ ਵਿੱਚੋਂ ਲਿਆ ਕੇ ਠੇਕਾ ਜਿਹੜਾ ਉਹ ਇੱਥੇ ਬਿਲਕੁਲ ਵੀ ਪੰਚਾਇਤ ਨੂੰ ਰੱਖਣ ਨਹੀਂ ਦਿੱਤਾ ਜਾਵੇਗਾ ਤੇ ਨਗਰ ਵੱਲੋਂ ਆ ਜਿਹੜਾ ਸਮੁੱਚੇ ਨਗਰ ਵੱਲੋਂ ਇਕੱਠੇ ਹੋ ਕੇ ਇਸ ਠੇਕੇ ਦਾ ਜਿਹੜਾ ਇੱਥੇ ਵਿਰੋਧ ਕੀਤਾ ਜਾ ਰਿਹਾ ਤੇ ਅ, ਪੰਚਾਇਤਾਂ ਤੇ ਨਗਰ ਦੇ ਸਮੁੱਚੇ ਲੋਕਾਂ ਵੱਲੋਂ ਆ ਕੇ ਇਹਨੂੰ ਜਿਹੜਾ ਇੱਥੇ ਢਾਉਣ ਦਾ ਕੰਮ ਆ ਜਿਹੜਾ ਉਹ ਕੀਤਾ ਜਾ ਰਿਹਾ। ਚੁੱਪ ਕਰਿਓ ਪਿੱਛੇ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰੇਸ਼ ਕੁਮਾਰ, ਸਰਪੰਚ, ਨਗਰ ਪੰਚਾਇਤ ਸ਼ੁਤਰਾਣਾ, ਜੋ ਕਿ ਇਹ ਆਪਣੀ ਸ਼ਤਰਾਣੇ ਦੀ ਜੋ ਮੜੀਆਂ ਹਨ, ਇਹਨਾਂ ਦੇ ਵਿੱਚ ਜੋ ਤਕਰੀਬਨ ਸਾਰੀ ਸ- ਦੁਨੀਆ ਦੇ ਮੰਨ ਲਾ ਆਪਣੇ ਨਗਰ ਨਿਵਾਸੀਆਂ ਲਈ ਸੰਸਕਾਰ ਦੇ ਲਈ ਜੋ ਬਣੀ ਹੋਈ ਹੈ, ਇਹ ਇੱਕ ਮੰਨ ਲੈ ਇਹ ਸੰਸਕਾਰ ਵਾਸਤੇ ਬਣੀ ਹੋਈ ਹੈ। ਪਰ ਕੁਛ ਮੰਨ ਲੈ ਆਪਣੇ ਜਿਹੜੀ ਵੰਡ ਹੋਈ ਸੀ ਸਾਡੀ ਪੰਚਾਇਤਾਂ ਦੀ, ਉਹਦੇ ਵਿੱਚ ਤੁੱਗੂਪੱਤੀ ਦੇ ਸਰਪੰਚ ਜੋ ਤਜਿੰਦਰ ਕੁਮਾਰ ਜੀ, ਉਹਨਾਂ ਨੇ ਦੁਕਾਨ ਨੂੰ ਮੰਨ ਲੈ ਉਹ ਇਹ ਕਹਿ ਰਹੇ ਨੇ ਕਿ ਅਸੀਂ ਬਾਲਣ ਵਾਸਤੇ ਬਣਾਉਣਾ, ਪਰ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਇਹ ਠੇਕੇ ਵਾਸਤੇ ਖੋਲੀ ਜਾ ਰਹੀਆਂ ਦੁਕਾਨਾਂ ਇਹ ਖੁਰਦਾ ਰੱਖਣ ਵਾਸਤੇ।
ਹੂੰ
ਪਰ ਇਸ ਦੇ ਵਿੱਚ ਪੂਰਾ ਨਗਰ ਇਹਨੂੰ ਬਰਦਾਸ਼ਤ ਨਹੀਂ ਕਰੇਗਾ, ਕਿਉਂਕਿ ਬਿਲਕੁਲ ਸਰਾਸਰ ਧੱਕਾ ਹੈ।
ਇੱਥੇ ਸ਼ਰਾਬ ਦਾ ਠੇਕਾ ਰੱਖਣ ਦੇ ਹੱਕ ਵਿੱਚ ਨਹੀਂ ਹੈਗੇ ਤੁਸੀਂ?
ਬਿਲਕੁਲ ਜੀ, ਬਿਲਕੁਲ। ਅਸੀਂ ਬਿਲਕੁਲ ਇਸ ਦੇ ਠੇਕੇ ਦੇ ਹੱਕ 'ਚ ਨਹੀਂ ਹੈਗੇ, ਕਿਉਂਕਿ ਇੱਥੇ ਨੌਜਵਾਨ ਨੇ ਵੀ ਮਰਨਾ ਹੈ, ਬ- ਬਜ਼ੁਰਗ ਨੇ ਵੀ ਮਰਨਾ ਹੈ, ਪਰ ਜਿੱਥੇ ਕਿ ਸੋਗ ਦੀ ਘੜੀ ਹੋਵੇ, ਉੱਥੇ ਇਹ ਸ਼ੋਭਾ ਨਹੀਂ ਦਿੰਦੀ ਹੈਗੀ ਸ਼ਰਾਬ।
ਹੂੰ ਹੂੰ
ਤੁਹਾਡੇ ਪਿੰਡ ਦੀਆਂ ਕਿੰਨੀਆਂ ਪੰਚਾਇਤਾਂ ਨੇ?
ਤੇ ਸਾਡੇ ਪਿੰਡ ਦੀਆਂ ਅੱਠ ਪੰਚਾਇਤਾਂ ਨੇ ਤੇ ਜਿਹਦੇ ਵਿੱਚ ਤਕਰੀਬਨ ਪੰਜ ਪੰਚਾਇਤਾਂ ਨੇ ਜੋ ਇਸ ਮੜੀਆਂ ਨਾਲ ਜੁਆਇੰਟ ਨੇ ਤੇ ਉਹ ਵੀ ਇਸ ਦਾ ਵਿਰੋਧ ਕਰ ਰਹੇ ਨੇ।
ਹੂੰ ਹੂੰ
ਇੱਕ ਪੰਚਾਇਤ ਵੱਲੋਂ ਹੀ ਇਹ ਕੰਮ ਕੀਤਾ
ਇਸ ਨੂੰ ਠੇਕੇ ਨੂੰ ਬਣਾਉਣ ਦੇ ਵਿੱਚ,
ਹਾਂਜੀ ਹਾਂਜੀ
ਗਿਆ ਹੈ ਠੇਕੇ ਦਾ ਨਜਾਇਜ਼।
ਠੇਕਾ ਬਣਾਉਣ ਦੇ ਵਿੱਚ ਕਿੰਨੀਆਂ ਪੰਚਾਇਤਾਂ ਸਹਿਮਤ ਨੇ?
ਕੋਈ ਇਹ ਸਿਰਫ ਇੱਕ ਨਹੀਂ ਕਰੇ, ਬਾਕੀ ਕੋਈ ਸਹਿਮਤ ਨਹੀਂ ਹੈਗੇ, ਕਿਉਂਕਿ ਮੇਨ ਪੰਚਾਇਤ ਜੋ ਸ਼ਤਰਾਣਾ ਹੈ, ਜਿੰਨੀ ਵੀ ਜ਼ਮੀਨ ਹੈ, ਜਿੰਨੀ ਵੀ ਉਹ ਪ੍ਰਾਪਰਟੀ ਹੈ, ਇਹ ਗ੍ਰਾਮ ਪੰਚਾਇਤ ਸ਼ਤਰਾਣਾ ਦੇ ਨਾਮ ਹੀ ਹੈ।
ਅੱਛਾ।
ਹੂੰ
ਤੇ ਜਦ ਕਿ ਉਹਨਾਂ ਨੇ ਨਾ ਮੇਰੇ ਤੋਂ ਕਿਸੇ ਤੋਂ ਪੁੱਛਿਆ ਗਿਆ ਤੇ ਨਾ ਹੋਰ ਕਿਸੇ ਤੋਂ ਸਲਾਹ ਮਸ਼ਵਰਾ, ਆਪਣੀ ਮਨਮਤ ਦੇ ਨਾਲ ਹੀ ਉਹਨਾਂ ਨੇ।
ਕਿਹੜੀ ਪੰਚਾਇਤ
ਉਹ ਚੁੱਪ ਕਰੋ ਬਾਈ ਪਿੱਛੋਂ।
ਬਿਨਾਂ ਮਨਜ਼ੂਰੀ ਤੋਂ ਹੀ।
ਵੱਲੋਂ ਕਿਹੜੀ ਪੰਚਾਇਤ ਵੱਲੋਂ ਬਣਾਇਆ ਜਾ ਰਿਹਾ ਹੈ?
ਇਹ ਤੁੱਗੋਪੱਤੀ ਸਰਪੰਚ ਉਹ ਹੈ ਜੋ ਸਰਪੰਚ ਹੈ।
ਤੁਸੀਂ ਆਪਣੇ ਤੌਰ ਤੇ ਪਤਾ ਕਰਿਆ ਹੋਊਗਾ, ਕੋਈ ਮਨਜ਼ੂਰੀ ਲਈ ਉਹਨਾਂ ਨੇ ਇਹਦੇ ਵਾਸਤੇ ਜਾਂ ਕੋਈ ਕਿਸ ਤਰ੍ਹਾਂ?
ਨਹੀਂ, ਉਹਨਾਂ ਦੇ ਵੈਸੇ ਕੋਈ ਅੱਜ ਪੁੱਛਿਆ ਨਹੀਂ ਹੈਗਾ, ਵੈਸੇ ਮਨਜ਼ੂਰੀ ਦੀ ਕੋਈ ਗੱਲਬਾਤ ਹੈ ਨਹੀਂ।
ਜੇਕਰ ਉਹ ਮਨਜ਼ੂਰੀ ਲੈ ਵੀ ਲੈਂਦੇ ਆ, ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਮਨਜ਼ੂਰੀ ਮਿਲ
ਤੁਸੀਂ ਖਿਲਾਫ ਹੋ ਉਹਨਾਂ ਦੇ?
ਅਸੀਂ ਫਿਰ ਵੀ ਬਣਨ ਨਹੀਂ ਦੇਵਾਂਗੇ ਜੀ, ਬਿਲਕੁਲ।
ਜਾਂਦੀ ਹੈ, ਫਿਰ ਤੁਹਾਡਾ ਕੀ ਰਿਐਕਸ਼ਨ ਰਹੂਗਾ ਇਹਦੇ ਤੇ?
ਅਸੀਂ ਫਿਰ ਵੀ ਕਿਸੇ ਕੀਮਤ ਤੇ ਬਣਨ ਨਹੀਂ ਦੇਵਾਂਗੇ, ਕਿਉਂਕਿ ਦੁਨੀਆ ਹੀ ਮੰਨ ਲਾ ਜਦੋਂ ਖਿਲਾਫ ਹੈ ਤੇ ਐਸਾ ਪੰਚਾਇਤ ਨੂੰ ਜਾਂ ਸਰਪੰਚ ਨੂੰ ਕੋਈ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਪ੍ਰਜਾ ਨਾਲ ਹੀ ਰਾਜ ਹੈ।
ਜਿਹੜਾ
ਪੂਰੇ ਖਿਲਾਫ ਹੈ ਜੀ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਜੀ, ਇੱਥੇ ਸ਼ੋਭਾ ਹੀ ਨਹੀਂ ਦਿੰਦਾ ਹੈਗਾ। ਉਹਨਾਂ ਨੇ ਇੱਕ ਬਾਲਣ ਦੀ ਅ, ਆੜ ਲੈ ਕੇ ਕਿਹਾ ਹੈ ਵੀ ਅਸੀਂ ਬਾਲਣ ਦੇ ਵਾਸਤੇ ਬਣਾ ਰਹੇ ਹਾਂ, ਜਦ ਕਿ ਇਹਦਾ ਮੂੰਹ ਬਾਹਰਲੀ ਸਾਈਡ ਲਈ ਕੀਤਾ ਗਿਆ, ਜਦ ਕਿ ਬਾਲਣ ਦਾ ਮੂੰਹ ਅੰਦਰਲੀ ਸਾਈਡ ਹੁੰਦਾ ਜੀ।
ਠੀਕ।
ਕਿ ਸਿਵਿਆਂ ਦੇ ਵਿੱਚ ਪਹਿਲੀ ਵਾਰ ਹੀ ਇਹ ਇਦਾਂ ਦਾ ਨਜਾਇਜ਼ ਕੰਮ ਦੇਖਿਆ ਗਿਆ ਹੈ।
ਇਹ ਪਹਿਲੀ ਇਹ ਪਹਿਲੀ ਵਾਰੀ ਹੋ ਰਿਹਾ ਜੀ ਸਾਂ।
ਸਾਰੇ ਪੰਜਾਬ
ਸਰਪੰਚ ਸਾਹਿਬ, ਕੋਈ ਤੁਹਾਡੀ ਕੋਈ
ਤੇ ਜੋ ਪੰਜਾਬ ਸਰਕਾਰ ਹੈ, ਉਹ ਯੁੱਧ ਨਸ਼ਿਆਂ ਵਿਰੁੱਧ ਉਹ ਪੂਰੀ ਆਵਾਜ਼ ਉਠਾ ਰਹੀ ਹੈ, ਤੇ ਪਰ ਜਦ ਕਿ ਮੰਨ ਲੈ ਇਹ ਇੱਕ ਆਪਣੀ ਮਨਮਤ ਦੇ ਨਾਲ ਜਾਂ ਕੋਈ ਬਿਨਾਂ ਪਰਮਿਸ਼ਨ ਲਏ ਆਪਣੇ ਕੰਮ ਕਰ ਰਹੇ, ਸ਼ੋਭਾ ਨਹੀਂ ਦਿੰਦਾ।
ਸਰਪੰਚ ਸਾਹਿਬ, ਕੋਈ ਕਮੇਟੀ ਵੀ ਬਣੀ ਹੋਈ ਆ ਤੁਹਾਡੀ ਮ- ਇਹਨਾਂ ਮੜੀਆਂ ਦੀ?
ਮੜੀਆਂ ਦੀ ਇੱਕ ਫਾਊਂਡੇਸ਼ਨ ਹੈ, ਚੰਗੀ ਸੋਚ ਚੰਗੇ ਕੰਮ, ਉਹ ਫਾਊਂਡੇਸ਼ਨ ਬਣੀ ਹੋਈ, ਪਰ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਸੌਂਪੀ ਹੋਈ। ਪਰ ਅਸੀਂ ਇਹ ਵੀ ਸੋਚਦੇ ਹਾਂ ਕਿ
ਉਹਨਾਂ ਦੀ ਸਲਾਹ ਤਾਂ ਲੈਂਦੇ ਹੋਣੇ ਵੀ ਇਹ ਕੰਮ ਕਰਨਾ ਨਾ ਕਰਨਾ?
ਨਹੀਂ, ਉਹਨਾਂ ਦੀ ਕੋਈ ਸਲਾਹ ਨਹੀਂ ਲਈ ਗਈ।
ਅੱਛਾ ਜੀ।
ਹਾਂਜੀ, ਕਿਉਂਕਿ ਜਦੋਂ ਮੇਨ ਸਰਪੰਚ ਤੋਂ ਹੀ ਨਹੀਂ ਪੁੱਛਿਆ ਗਿਆ ਜੀ, ਤੇ ਆਮ ਲਈ ਤੇ ਫਿਰ ਬਹੁਤ ਮੁਸ਼ਕਲ ਵਾਲੀ ਗੱਲ ਹੈ।
ਕਿਸੇ ਦੀ ਵੀ ਸਲਾਹ ਲਈ ਬਗੈਰ
ਭਗਵੰਤ ਸਿੰਘ ਮਾਨ ਨੂੰ, ਸੀਐਮ ਨੂੰ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ, ਔਰ ਜਿਹੜਾ ਤੁਸੀਂ ਔਰ ਚੇਤਾਵਨੀ ਵੀ ਦਿੰਦਾ, ਜਿਹੜਾ ਤੁਸੀਂ ਨਸ਼ਿਆਂ ਦੇ ਵਿਰੁੱਧ
ਮੈਂ ਪਿੱਛੋਂ ਕਿਉਂ ਬੋਲਿਆ ਨਾ ਕਹਿੰਦੇ ਚ।
ਆ ਰਿਹਾ
ਮੁਹਿੰਮ ਚਲਾਈ ਹੋਈ ਹੈ ਔਰ ਤੁਹਾਡੇ ਹੀ ਬਣਾਏ ਹੋਏ ਸਰਪੰਚ ਉਸ ਕੰਮ ਦੇ ਵਿੱਚ ਉਹਨੂੰ ਕੰਮ ਨੂੰ ਫੇਲ ਕਰਨ ਤੇ ਤੁਲੇ ਹੋਏ ਨੇ।
ਹੂੰ
ਹਾਲਾਂਕਿ ਨਸ਼ਿਆਂ ਦੇ ਵਿਰੁੱਧ ਆਪਾਂ ਪਿੰਡੋਂ ਬਾਹਰ ਕੱਢਣਾ ਸੀ ਨਸ਼ਾ।
ਹੂੰ
ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਪਿੰਡੋਂ ਦੇ ਬਾਹਰ ਕੀ ਕੱਢਣਾ ਸੀ? ਇਹਨਾਂ ਨੇ ਹੋਰ ਸਾਡੇ ਸਗੋਂ ਮੜੀਆਂ, ਜਿੱਥੇ ਕਿ ਵੇਖੋ ਧਾਰਮਿਕ ਸਥਾਨ ਮੰਨਦੇ ਇਹਨੂੰ ਅਸੀਂ, ਗੁਰਦੁਆਰਾ ਹੋ ਗਿਆ, ਮੰਦਿਰ ਹੋ ਗਿਆ, ਮਸਜਿਦ ਹੋ ਗਈ, ਸਕੂਲ ਹੋ ਗਏ, ਇਹ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਹਨਾਂ ਨਾਲ ਔਰ ਇਹ ਇੱਕ ਧਾਰਮਿਕ ਨੇ, ਧਾਰਮਿਕ ਅਸਥਾਨ ਨੇ।
ਹੂੰ ਹੂੰ
ਇਹਨਾਂ ਦੇ ਘੱਟੋ ਘੱਟ ਕਾਨੂੰਨ ਵੀ ਕਹਿੰਦਾ ਵੀ ਕੋਈ ਤਿੰਨ ਸੌ ਖਰ ਗਜ ਕੇ ਕਿੰਨਾ ਗਜ, ਉਹ ਤੁਹਾਨੂੰ ਪਤਾ ਹੈ ਕਾਨੂੰਨ ਦਾ ਵੀ ਕਿੰਨੇ ਗਜ ਦੂਰ ਇਹ ਹੋਣਾ ਚਾਹੀਦਾ ਨਸ਼ਾ, ਕੋਈ ਵੀ ਨਸ਼ਾ ਚਾਹੇ ਕਿਸੇ ਤਰ੍ਹਾਂ ਦਾ ਵੀ ਹੈ, ਚਾਹੇ ਸ਼ਰਾਬ ਦੇ ਠੇਕੇ ਨੇ, ਉਹ ਨਹੀਂ ਹੁਣ ਨੇੜੇ ਖੋਲ੍ਹ ਸਕਦੇ। ਔਰ ਹਾਲਾਂਕਿ ਜਿਹੜੀ ਇਹ ਤੁੱਗੋਪੱਤੀ ਦੀ ਪੰਚਾਇਤ ਹੈ, ਇਹ ਬਿਲਕੁਲ ਗਲਤ ਕਰ ਰਹੀ ਹੈ, ਧੱਕਾ ਕਰ ਰਹੀ ਹੈ ਬਿਨਾਂ ਮਨਜ਼ੂਰੀ ਤੋਂ। ਇੱਕ ਰੈਜੂਲੇਸ਼ਨ ਪਾ ਕੇ ਛੋਟਾ ਜਿਹਾ ਉਹ ਇਹ ਬਿਨਾਂ ਮਤਲਬ ਤੋਂ ਜਿਹੜੀ ਸਾਡੀ ਕੰਧ ਬਣੀ ਹੋਈ ਸੀ ਇਹਨੂੰ ਢਾਇਆ, ਇਹਨੂੰ ਨੁਕਸਾਨ ਕੀਤਾ, ਜਿਹੜੀ ਪੰਚਾਇਤ ਦਾ ਇਹ ਨੁਕਸਾਨ ਹੋਇਆ ਸਰਕਾਰੀ ਖਜ਼ਾਨੇ ਦਾ ਲਾ ਲਓ ਇਹਨੂੰ, ਕਿਉਂਕਿ ਫੇਰ ਲੱਗੇਗਾ ਦੁਬਾਰੇ। ਔਰ ਇਹ ਨਾ ਇਹਨਾਂ ਬਿਨਾਂ ਮਤਲਬ ਤੋਂ ਇਹ ਕੰਮ ਕੀਤਾ ਤੁੱਗੋਪਤੀ ਦੀ ਪੰਚਾਇਤ ਨੇ ਬਿਨਾਂ ਮਨਜ਼ੂਰੀਆਂ ਤੋਂ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ, ਇਹਨੂੰ ਗੌਰ ਕਰਨੀ ਚਾਹੀਦੀ ਹੈ ਭਗਵੰਤ ਮਾਨ ਨੂੰ, ਔਰ ਖਾਸ ਕਰਕੇ ਜਿਹੜਾ ਇੱਥੇ ਸਾਡਾ ਐਮ ਐਲ ਏ ਹੈ ਉਹਨੂੰ ਇਹ 'ਤੇ ਗੌਰ ਕਰਕੇ ਇਹਨੂੰ ਹਟਾਉਣਾ ਚਾਹੀਦਾ, ਅੱਗੋਂ ਤੋਂ ਇਹਨੂੰ ਨੱਥ ਪਾਉਣੀ ਚਾਹੀਦੀ ਹੈ, ਸਰਪੰਚ ਹੈ ਚਾਹੇ ਕੋਈ ਹੈ, ਇਹਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਔਰ ਮੇਨ ਜਿਹੜੀ ਗੱਲ ਹੈ, ਕਿਉਂਕਿ ਜਿਹੜੀ ਇਹ ਪੰਚਾਇਤ ਸਾਡੀ ਮੇਨ ਹੈ ਪੰਚਾਇਤ ਸ਼ੁਤਰਾਣਾ, ਇਹ ਸਾਰੀ ਪ੍ਰਾਪਰਟੀ ਉਹਦੇ ਨਾਂ ਤੇ ਹੈ, ਠੀਕ ਹੈ ਜੀ, ਇਹ ਉਹਦੇ ਨਾਂ ਤੇ ਪ੍ਰਾਪਰਟੀ ਹੈ, ਉਹ ਤੋਂ ਬਿਨਾਂ ਨਾਂ ਤੇ ਉਹ ਤੋਂ ਬਿਨਾਂ ਕੋਈ ਮਨਜ਼ੂਰੀ ਮਿਲ ਸਕਦੀ ਹੈ, ਉਹਦੀ ਸਹਿਮਤੀ ਤੋਂ ਬਿਨਾਂ ਨਾ ਕੁਝ ਹੋ ਸਕਦਾ ਇਹਦੇ ਉੱਤੇ, ਨਾ ਢਾਹ ਸਕਦੇ ਨਾ ਬਣਾ ਸਕਦੇ ਹਾਂ।
ਹੂੰ ਹੂੰ ਹੂੰ
ਠੀਕ ਹੈ, ਬਣਾ ਉੱਤੇ ਪੈਸਾ ਲਾ ਸਕਦੇ ਹਾਂ, ਪਰ ਇਹਨੂੰ ਖਰਾਬ ਨਹੀਂ ਕਰ ਸਕਦੇ। ਹਾਲਾਂਕਿ ਇਹਨਾਂ ਨੇ ਇਹ ਬਹੁਤ ਵੱਡਾ ਨੁਕਸਾਨ ਕੀਤਾ, ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਾਰਵਾਈ ਕੀ ਹੋਣੀ ਚਾਹੀਦੀ? ਮੈਂ ਕਹਿੰਦਾ ਜੀ ਇਹੋ ਜਿਹੇ ਸਰਪੰਚ ਡਿਸਮਿਸ ਹੋਣੇ ਚਾਹੀਦੇ ਨੇ।
ਹਾਂਜੀ।
ਇਹ ਪੁਰਜੋਰ ਕਮੇਟੀ ਅਪੀਲ ਹੈ।
ਹਾਲਾਂਕਿ ਹਾਲਾਂਕਿ ਠੇਕਿਆਂ ਦੇ ਕਈ ਜਗ੍ਹਾ ਤੇ ਵਿਵਾਦ ਸੁਣੇ ਆ ਇੱਧਰ ਉੱਧਰ ਜਗ੍ਹਾ ਸ਼ਿਫਟ ਕਰਨ ਵਾਸਤੇ, ਪਰ ਇਹ ਜਿਹੜਾ ਮੜੀਆਂ ਦੇ ਵਿੱਚ ਲੈ ਕੇ ਆਉਣ ਵਾਲਾ ਠੇਕੇ ਦਾ ਵਿਵਾਦ ਆ, ਇਹ ਪਹਿਲਾਂ ਸਾਹਮਣੇ ਆ ਰਿਹਾ ਲੱਗਦਾ।
ਵੇਖੋ ਵੇਖੋ ਅਸੀਂ ਪਬਲਿਕ ਦੇ ਕੋਲੋਂ ਪਰਾਂ ਦੂਰ ਲਿਜਾਂਦੇ ਹਾਂ ਪਿੰਡਾਂ ਦੇ ਵਿੱਚੋਂ ਵੀ ਦੂਰ ਲੈ ਜਾਓ, ਵੀ ਇੱਥੇ ਰਾਤ ਨੂੰ ਸ਼ਰਾਬੀ ਜਾਂ ਕੋਈ ਕੁਆਬੀ, ਉਹ ਲੋਕਾਂ ਧੀਆਂ ਭੈਣਾਂ ਲੋਕਾਂ ਨੇ ਆਉਣਾ ਹੁੰਦਾ, ਲੰਘਣਾ ਹੁੰਦਾ, ਵੀ ਉਹ ਦੂਰ ਲੈ ਜਾਓ।
ਜੀ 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 ਹੂੰ ਹੂੰ ਜੀ ਬਿਲਕੁਲ।
ਹਾਲਾਂਕਿ ਤਾਂ ਆਪਾਂ ਇਹ ਸੋਚਦੇ ਨਾ ਸਾਰੇ ਵੀ ਉੱਥੋਂ ਦੂਰ ਲਿਜਾਓ, ਅਸੀਂ ਉੱਥੇ ਜਦੋਜਹਿਦ ਕਰਨੇ ਆ। ਤੇ ਹਾਲਾਂਕਿ ਇਹ ਵੇਖੋ ਮਾੜਾ ਚੰਗਾ ਇੱਥੇ ਹੋਣਾ ਹੀ ਹੋਣਾ ਹਰ ਇੱਕ ਦੇ ਨਾਲ, ਹਰ ਕਮਿਊਨਿਟੀ ਜਿੰਨੀ ਕੁ ਮੈਂ ਮਤਲਬ ਆਪਣੀ ਕਮਿਊਨਿਟੀਆਂ ਨੇ ਸਾਰਿਆਂ ਨਾਲ ਹੋਣਾ।
ਹੂੰ
ਜਵਾਨ ਵੀ ਮਰਨਾ, ਵਡੇਰਾ ਵੀ ਮਰਨਾ, ਹਰ ਹਰ ਕੁਛ ਹੋਣਾ। ਇੱਥੇ ਲੋਕ ਰੋਂਦੇ ਕਰਲਾਂਦੇ ਆਉਂਦੇ ਨੇ ਔਰ ਇਹਨਾਂ ਇੱਥੇ ਨਾਲ ਸ਼ਰਾਬੀ ਵਿੱਚ ਪਾ ਦੇਣੇ, ਦੱਸੋ ਕੀ ਉਹ ਸ਼ੋਭਾ ਦੇਗਾ, ਉਹ ਚੰਗਾ ਲੱਗੇਗਾ?
ਹੂੰ।
ਅਸੀਂ ਤੇ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਸਰਪੰਚਾਂ ਨੂੰ ਬਿਲਕੁਲ ਡਿਸਮਿਸ ਕੀਤਾ ਜਾਵੇ। ਇਹ ਜਿਹੜਾ ਸਾਡੇ ਪਿੰਡ ਸ਼ੁਤਰਾਣੇ 'ਚ ਹੋਇਆ, ਇਹ ਪਹਿਲਾ ਮੁੱਦਾ ਜਿਹੜਾ ਮੜੀਆਂ ਦੇ ਵਿੱਚ ਠੇਕਾ ਰਿਹਾ।
ਜੇਕਰ ਪੰਚਾਇਤ ਫਿਰ ਵੀ ਇਹਨੂੰ ਬਣਾਉਂਦੀ ਹੈ, ਮਨਜ਼ੂਰੀ ਲੈ ਲੈਂਦੀ ਆ, ਉਸ ਤੋਂ ਅੱਗੇ ਤੁਹਾਡਾ ਕੀ ਐਕਸ਼ਨ ਹੋਏਗਾ?
ਤੇ ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ, ਸ਼ਾਮੇ ਹੋ ਜੀ,
ਅਸੀਂ ਜੀ ਬਿਲਕੁਲ ਨਹੀਂ ਬਣਨ ਦਿਆਂਗੇ। ਅਸੀਂ ਬੇਸ਼ੱਕ ਇੱਥੇ ਧਰਨਾ ਲਾਵਾਂਗੇ, ਜੇ ਇੱਥੋਂ ਨਾਲ ਨਾ ਸਰਿਆ ਅਸੀਂ ਵੱਡੇ ਹਾਈਵੇ ਤੇ ਵੀ ਧਰਨਾ ਲਾਵਾਂਗੇ ਅਸੀਂ।
ਸ਼ਾਮੇ ਹੋ ਜੀ।
ਮੈਂ ਭੀਮ ਸੈਨ ਤੁੱਗੋ ਪੱਤੀ ਸ਼ੁਤਰਾਣਾ ਪੰਚ ਹਾਂ ਜੀ, ਪੰਜ ਨੰਬਰ ਵਾਰਡ ਚੋਂ। ਇਹੀ ਕਹਿਣਾ ਚਾਹ ਰਹੇ ਹਾਂ ਜੀ ਵੀ ਇੱਥੇ ਨਹੀਂ ਮੰਨਣਾ ਚਾਹੀਦਾ, ਇਹ ਪਿੰਡ ਤੋਂ ਦੋ ਕਿਲੋਮੀਟਰ ਦੂਰ ਹੋਣਾ ਚਾਹੀਦਾ। ਪਹਿਲਾਂ ਹੈਗੇ ਜੀ ਦੋ ਕਿਲੋਮੀਟਰ ਦੂਰ ਤੇ ਇੱਕੀ ਸੀ ਜੀ ਪਹਿਲਾਂ, ਹੁਣ ਥਾਂ ਥਾਂ ਤੇ ਖੋਲ੍ਹੇ ਜਾ ਰਹੇ ਨੇ ਜੀ ਇਹ।
ਹੂੰ ਹੂੰ ਹੂੰ
ਤੇ ਸਾਡੇ ਤੇ ਇਹੀ ਬ- ਬੇਨਤੀ ਹੈ ਸਰਕਾਰ ਅੱਗੇ ਵੀ ਇਹ ਕੰਮ ਨਾ ਹੋਣੇ ਚਾਹੀਦੇ ਨ- ਇਹ ਜੇ।
ਜਦੋਂ ਪੰਚਾਇਤ ਨੇ ਮਤਾ ਪਾਇਆ, ਉਸ ਮਤੇ ਦੇ ਵਿੱਚ ਤੁਸੀਂ ਸ਼ਾਮਲ ਨਹੀਂ ਸੀ?
ਨਹੀਂ ਸਰ, ਅਸੀਂ ਨਹੀਂ ਸ਼ਾਮਲ ਜੀ, ਨਾ ਸਾਨੂੰ ਇਹ ਪੁੱਛਦੇ। ਜਦੋਂ ਬੋਲੀ ਹੁੰਦੀ ਹੈ ਪੰਚਾਇਤ ਦੀ ਉਦੋਂ ਵੀ ਨਹੀਂ ਪੁੱਛਦੇ ਸਾਨੂੰ ਜੀ।
ਤੁਹਾਡੀ ਪੱਤੀ ਦੀ ਕਿੰਨੇ ਮੈਂਬਰੀ ਪੰਚਾਇਤ ਹੈ?
ਇਹ ਨੌ ਮੈਂਬਰੀ ਪੰਚਾਇਤ ਹੈ ਜੀ ਤੇ ਦਸਵਾਂ ਸਰਪੰਚ ਹੈ ਜੀ, ਤੇ ਜਿਹੜਾ ਮੈਂ ਹੀ ਆ ਜੀ ਉਧਰੋਂ ਇਕੱਲਾ ਹੀ, ਵੀ ਪਤਾ ਨਹੀਂ ਕਿੰਨੇ ਕੁ ਸਾਲਾਂ 'ਚ ਬਣਿਆ ਜੀ, ਪਰ ਮੇਰੀ ਕੋਈ ਪੁੱਛ ਨਹੀਂ ਹੁੰਦੀ ਜੀ।
ਅੱਛਾ,
ਇਹਦਾ ਆਪਣਾ ਵੇਰਵਾ।
ਚੰਗੀ ਸੋਚ ਚੰਗੇ ਕੰਮ ਫਾਊਂਡੇਸ਼ਨ ਦਾ ਪ੍ਰਧਾਨ ਜੀ ਪ੍ਰੇਮ ਕੁਮਾਰ ਜੀ ਮੇਰਾ ਨਾਮ।
ਹੂੰ
ਤੇ ਆਹ ਜਿਹੜੀ ਅ, ਰੰਗ ਰੁੰਗ ਜੇ ਅਸੀਂ ਕਰਾਇਆ ਜੀ, ਆਹ ਸ਼ਮਸ਼ਾਨ ਘਾਟ ਤੇ ਜਿਹੜਾ ਰਾਮਬਾਗ ਤੇ ਆਹ ਸਾਰੀ ਪੇਂਟਿੰਗ ਪੂੰਟਿੰਗ ਵਗੈਰਾ ਜੇ ਸ਼ਲੋਕ ਸ਼ਲੋਕ ਲਿਖੇ ਹੋਏ ਨੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਹਦੇ
ਇਹ ਸ਼ਮਸ਼ਾਨ ਘਾਟ ਦੀ ਪੂਰੀ ਦੇਖ ਰੇਖ ਤੁਸੀਂ ਕਰ ਰਹੇ ਹੋ?
ਹਾਂਜੀ ਹਾਂਜੀ ਵਿੱਚ ਚਲੋ ਪੰਚਾਇਤਾਂ ਵੀ ਨਰੇਗਾ ਲਾ ਕੇ ਸਫਾਈ ਸਫੂਈ ਕਰਾਉਂਦੀਆਂ ਨੇ, ਬਾਕੀ ਆ ਜਿਹੜੀ ਗਲੀ ਕੁਲੀ ਅਸੀਂ ਘਮਰਾਈਏ, ਸਾਰਾ ਪੇਂਟ ਪੂੰਟ ਜਿਹੜਾ ਵੀ ਕਰਾਇਆ ਤੇ ਸਫਾਈ ਸਫੂਈ ਚੱਲ ਪਹਿਲਾਂ ਲੱਗੇ ਰਹੇ ਨੇ ਸਾਡੇ ਮੁੰਡੇ ਜੀ।
ਠੀਕ। ਹੂੰ
ਅੱਛਾ, ਇਸ ਵਾਸਤੇ ਤੁਹਾਨੂੰ ਪੰਚਾਇਤ ਕੋਈ ਖਰਚਾ ਵੀ ਦਿੰਦੀ ਹੈ ਰੰਗ ਰੋਗਨ ਕਰਾਉਣ ਦਾ?
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਨਹੀਂ, ਅਸੀਂ ਆਪਣੇ ਪੱਲੋਂ ਹੀ ਕਰਦੇ ਹਾਂ ਜੀ
ਤੁਸੀਂ ਆਪਣੇ ਵੱਲੋਂ।
ਤੁਸੀਂ ਆਪਣੇ ਤੌਰ ਤੇ ਹੀ ਜਿਹੜੀ ਆ ਕਮੇਟੀ ਬਣਾ ਕੇ ਇਹਦੀ ਦੇਖਭਾਲ ਕਰ ਰਹੇ ਹੋ?
ਸਾਰਾ, ਪੱਲੋਂ ਸਾਰੇ ਪੰਜ ਪੰਜ ਸੌ ਹਜ਼ਾਰ ਹਜ਼ਾਰ ਕਰਕੇ। ਹਾਂਜੀ ਹਾਂਜੀ ਹਾਂਜੀ।
ਇਹ
ਇਹ ਠੇਕਾ ਜਿਹੜਾ ਖੋਲ੍ਹਿਆ ਗਿਆ, ਤੁਹਾਨੂੰ ਪੁੱਛਿਆ ਗਿਆ?
ਨਹੀਂ ਨਹੀਂ ਨਹੀਂ, ਸਾਨੂੰ ਕੋਈ ਨਹੀਂ ਪੁੱਛਿਆ ਗਿਆ ਜੀ।
ਅੱਛਾ ਜੀ,
ਸਗੋਂ ਅਸੀਂ ਇਹਦੀ ਵੀਡੀਓ ਵੀ ਕੱਲ੍ਹ ਬਣਾਈ ਸੀਗੀ ਤੇ ਉਹ ਗਰੁੱਪ ਵਿੱਚ ਵੀ ਗੱਲਬਾਤ ਹਾਲੇ ਚੱਲ ਰਹੀ ਹੈ।
ਹਾਂਜੀ,
ਸਾਡੇ ਕੋਲ ਗਰੁੱਪ ਵੀ ਹੈਗੇ ਜੀ ਦੋ, ਇੱਕ ਸ਼ੁਤਰਾਣਾ ਗਰੁੱਪ, ਇੱਕ ਤੁੱਗੋਪੱਤੀ ਹਲਕਾ ਸ਼ੁਤਰਾਣਾ ਜੀ।
ਹੂੰ
ਉੱਚੀ।
ਤੇ ਕੋਈ ਉਹਦੇ ਵਿੱਚ ਹਾਲੇ ਮਤਲਬ ਸਾਡੀ ਸੁਣਵਾਈ ਨਹੀਂ ਹੋਈ।
ਹੁਣ ਜੇ
ਪਹਿਲਾਂ ਵਿਵਾਦ ਪੈਦਾ ਹੋਏ ਜੀ, ਪੰਚਾਇਤ ਦੀਆਂ ਜ਼ਮੀਨਾਂ ਦੱਬਣ ਦੇ ਜਾਂ ਹੋਰ ਵੀ ਜਿੰਨੇ ਵੀ ਇਹੋ ਜਿਹਾ ਕੰਮ ਹੋਏ। ਇਹ ਇੱਕ ਅਧਿਕਾਰੀ ਹੈ ਉੱਥੇ ਬੀਡੀਪੀਓ ਪਾਤੜਾਂ, ਅਸੀਂ ਹਰੇਕ ਸ਼ਿਕਾਇਤ ਉਹਨੂੰ ਕਰ ਰਹੇ ਹਾਂ। ਜਦ ਅਸੀਂ ਪਟਿਆਲੇ ਜਾਂਦੇ ਹਾਂ, ਡੀਡੀਪੀਓ ਨੂੰ ਮਿਲਦੇ ਹਾਂ, ਉਹ ਕਹਿੰਦੇ ਬੀਡੀਪੀਓ ਨੂੰ ਕਿਉਂ ਨਹੀਂ ਕਹਿੰਦੇ? ਪਰ ਬੀਡੀਪੀਓ ਪ੍ਰਸ਼ਾਸਨ ਨੇ ਇੱਕ ਇਹੋ ਜਿਹਾ ਨਿਕੰਮਾ ਬੰਦਾ ਲਾ ਦਿੱਤਾ ਹੈ, ਜਿਹੜਾ ਕਿ ਇਸ ਗੱਲ ਵੱਲ ਕਦੇ ਵੀ ਉਹਨੇ ਤਵੱਜੋ ਨਹੀਂ ਦਿੱਤੀ। ਤਾਂ ਸਾਡੀ ਇਹ ਬੇਨਤੀ ਹੈ ਵੀ ਇਹਨੂੰ ਬਦਲ ਕੇ ਕਿਸੇ ਹੋਰ ਡਿਵੀਜ਼ਨ 'ਚ ਭੇਜਿਆ ਜਾਵੇ, ਨਹੀਂ ਤੇ ਇਹ ਵਿਵਾਦ ਇੱਥੇ ਚੱਲਦੇ ਹੀ ਰਹਿਣ।
ਅਧਿਕਾਰੀਆਂ ਵੱਲੋਂ ਜਾਣਬੁੱਝ ਕੇ ਇਹੋ ਜਿਹੇ ਕੰਮ ਕਰਾਏ ਜਾਂਦੇ?
ਅਧਿਕਾਰੀਆਂ ਵੱਲੋਂ ਜਾਣਬੁੱਝ ਕੇ ਸਾਡੀ ਸ਼ਿਕਾਇਤ ਨਹੀਂ ਸੁਣਦਾ ਜੀ।
ਇੱਥੇ ਇੱਥੇ ਪਿੱਛੇ ਨਜਾਇਜ਼ ਕਬਜ਼ਾ ਹੋਇਆ ਜੀ ਪੰਚਾਇਤ ਦੀ ਜ਼ਮੀਨ ਤੇ। ਅਸੀਂ ਤਰਲੇ ਕਰਦੇ ਰਹੇ, ਗੱਲ ਸੁਣੀ ਨਹੀਂ ਹੋ ਗਿਆ ਅਖੀਰ ਤੇ।
ਮੈਂ ਤੇਜਿੰਦਰ ਕੁਮਾਰ, ਸਰਪੰਚ ਤੁੱਗੋਪਤੀ ਪੰਚਾਇਤ ਤੋਂ ਜੀ।
ਸਰਪੰਚ ਸਾਹਿਬ, ਪੰਚਾਇਤਾਂ ਵੱਲੋਂ ਐਲੀਗੇਸ਼ਨ ਲਾਇਆ ਗਿਆ ਤੁਹਾਡੇ ਤੇ ਵੀ ਤੁੱਗੋਪੱਤੀ ਦੀ ਪੰਚਾਇਤ ਵੱਲੋਂ ਨਜਾਇਜ਼ ਤੌਰ ਤੇ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਠੇਕੇ ਦੀ ਉਸਾਰੀ ਕੀਤੀ ਜਾ ਰਹੀ ਹੈ, ਕੀ ਕਹਿਣਾ ਤੁਹਾਡਾ?
ਨਹੀਂ। ਇਹ ਬਿਲਕੁਲ ਗਲਤ ਓਪੋਜੀਸ਼ਨ ਲਾਇਆ ਜਾ ਰਿਹਾ ਸਾਡੇ ਤੇ, ਕਿਉਂ ਜੋ ਵ- ਵਿਰੋਧੀ ਪਾਰਟੀਆਂ ਨੇ ਜੀ, ਜੋ ਇਲੈਕਸ਼ਨ ਤੋਂ ਪਹਿਲਾਂ ਹਾਰੀਆਂ ਹੋਈਆਂ ਨੇ, ਤਕਰੀਬਨ ਸਾਡੇ ਨਾਲ ਕਾਫੀ ਲੋਕ ਉਰੇ ਲੱਗਦੇ ਨੇ ਪਿੰਡ ਦੇ ਵਿੱਚ। ਉਹ ਜਦੋਂ ਵੀ ਅਸੀਂ ਕੋਈ ਕੰਮ ਆਪਣੇ ਪਿੰਡ ਦੇ ਸਾਂਝਾ ਕਰਦੇ ਹਾਂ, ਉਦੋਂ ਹੀ ਸਾਡੇ ਪਿੰਡ ਦੇ ਕੰਮ ਵਿੱਚ ਟੋਕਬਾਜ਼ੀ ਕਰੀ ਜਾਂਦੀ ਹੈ ਤੇ ਰੋਕਬਾਜ਼ੀ ਹਰ ਤਰੀਕੇ ਨਾਲ ਕਰੀ ਜਾ ਰਹੀ ਹੈ। ਤੇ ਅਸੀਂ ਇਹ ਬਾਲਣ ਸਾਡੇ ਨਾ ਉੱਥੋਂ ਦੂਰ ਪੈਂਦਾ ਖਨੌਰੀ ਤੋਂ। ਜਦੋਂ ਵੀ ਕਿਸੇ ਚੀਜ਼ ਦੀ ਸੰਸਕਾਰ ਦੀ ਦਿੱਕਤ ਹੁੰਦੀ ਹੈ ਉਰੇ, ਤਾਂ ਸਾਨੂੰ ਬਾਲਣ ਦੀ ਪ੍ਰੋਬਲਮ ਹੁੰਦੀ ਹੈ ਸਭ ਤੋਂ ਵੱਡੀ। ਤਾਂ ਅਸੀਂ ਉਹ ਦ- ਬਾਲਣ ਵਾਸਤੇ ਜਿਹੜੀ ਹੈ ਇਹਨਾਂ ਦੀ ਆਪਣਾ ਦੁਕਾਨ ਦੀ ਕੱਢ ਰਹੇ ਸੀ, ਜਿਸ ਦਾ ਮੰਨ ਕੇ ਚੱਲ ਪਿੰਡ ਦਾ ਜੋ ਪੰਚਾਇਤਾਂ ਨੇ ਗਲਤ ਤਰੀਕੇ ਨਾਲ ਉਹਨਾਂ ਨੂੰ ਪੇਸ਼ ਕਰਕੇ ਮੇਰੇ ਤੇ ਗਲਤ ਇਲਜ਼ਾਮ ਲਾਇਆ ਜਾ ਰਿਹਾ ਹੈ ਤੇ ਗਲਤ ਬਿਲਕੁਲ ਗਾਈਡੈਂਸ ਕਰਿਆ ਜਾ ਰਿਹਾ ਲੋਕਾਂ ਨੂੰ।
ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਦੁਕਾਨ ਬਣਾ ਰਹੇ ਸੀ ਬਾਲਣ ਵਾਸਤੇ ਜਾਂ ਸਟੋਰ ਬਣਾ ਰਹੇ ਸੀਗੇ ਪੰਚਾਇਤ ਵੱਲੋਂ ਲਿਆ ਕੇ
ਬਾਲਣ ਵਾਸਤੇ ਜੋ ਸਟੋਰ ਵੀ ਕਹਿ ਸਕਦੇ ਹਾਂ ਜਾਂ ਆਪਾਂ ਦੁਕਾਨ ਵੀ ਕਹਿ ਸਕਦੇ ਹਾਂ ਜੀ।
ਨਹੀਂ, ਫਿਰ ਉਹਦਾ ਸੜਕ ਵਾਲੇ ਪਾਸੇ ਨੂੰ ਗੇਟ
ਸੜਕ ਵਾਲੇ ਪਾਸੇ ਨੂੰ ਜੀ, ਜੋ ਕੋਈ ਚੀਜ਼ ਦੀ ਟਰਾ ਆਪਣਾ ਬਾਲਣ ਲੈ ਕੇ ਆਉਂਦੇ ਨੇ, ਟਰਾਲੀ ਵਗੈਰਾ ਲੈ ਕੇ ਆਉਂਦੇ ਨੇ, ਉਹ ਅੰਦਰੋਂ ਲੱਗਣ ਦੀ ਬਜਾਏ ਬਾਹਰੋਂ ਹੀ ਬਾਲਣ ਇੱਕ ਜਗ੍ਹਾ ਤੇ ਸਟੋਕ ਕੀਤਾ ਜਾਏਗਾ, ਉੱਥੋਂ ਹੀ ਚੱਕ ਕੇ ਮੰਨ ਕੇ ਚੱਲੋ ਉਰੇ ਬਾਲਣ ਦਿੱਤਾ। ਕਈ ਵਾਰ ਗਰੀਬ ਪਰਿਵਾਰਾਂ ਨੂੰ ਵੀ ਉਰੇ ਬਹੁਤ ਦਿੱਕਤ ਆਉਂਦੀ ਹੈ। ਅਸੀਂ ਆਪਣੇ ਵੱਲੋਂ ਵੀ ਉਰੇ ਇੱਕ ਬਾਲਣ ਦੀ ਸੁਵਿਧਾ ਦਿੱਤੀ ਹੋਈ ਹੈ। ਪੇਡੇ ਕਈ ਜਿਵੇਂ ਡਿੱਗ ਜਾਂਦੇ ਹਨੇਰੀ ਦੇ ਕਰਕੇ, ਉਹਨਾਂ ਵਾਸਤੇ ਵੀ ਬਾਲਣ ਅਸੀਂ ਆਪਣੇ ਵੱਲੋਂ ਸਾਂਭ ਕੇ ਰੱਖਿਆ ਵੀ ਕਿਸੇ ਗਰੀਬ ਪਰਿਵਾਰ ਨੂੰ ਦਿੱਕਤ ਨਾ ਆਏ ਬਾਲਣ ਦੀ। ਇਸ ਗੱਲ ਦੇ ਹਰ ਕਿਸੇ ਨੂੰ ਸਹਿਯੋਗ।
ਜਿਹੜਾ ਠੇਕੇ ਵਾਲਾ ਇਲਜ਼ਾਮ ਲਾਇਆ ਜਾ ਰਿਹਾ ਵੀ ਉਹ
ਇਹ ਸਰਾਸਰ ਝੂਠ ਇਲਜ਼ਾਮ ਲਾਇਆ ਜਾ ਰਿਹਾ ਜੀ। ਆਪਾਂ ਠੇਕੇ ਦਾ ਕਰਦੇ ਜੀ, ਠੇਕੇ ਕੋਲ ਸਾਡੇ ਕੋਲ ਕੋਈ ਪਰਮਿਸ਼ਨ ਹੁੰਦੀ, ਠੇਕੇਦਾਰ ਨੂੰ ਵੀ ਪੁੱਛ ਸਕਦੇ ਹੋ ਤੁਸੀਂ। ਸਾਡੇ ਕੋਲ ਇਹੋ ਜਿਹੀ ਪਰਮਿਸ਼ਨ ਵੀ ਨਹੀਂ ਹੈ ਕਿ ਅਸੀਂ ਠੇਕਾ ਕਿਉਂ ਖੋਲਾਂਗੇ। ਸਾਨੂੰ ਵੀ ਪਤਾ ਹੈ ਪਵਿੱਤਰ ਜਗ੍ਹਾ ਹੈ, ਅਸੀਂ ਠੇਕੇ ਖੋਲਣ ਦੀ ਕਿਉਂ ਚਾਹਵਾਨ ਰੱਖਦੇ। ਆਪਦੀ ਪੰਚਾਇਤ ਵਿੱਚ, ਤੁੱਗੋਪਤੀ ਪੰਚਾਇਤ ਦੇ ਵਿੱਚ ਸ਼ਮਸ਼ਾਨ ਘਾਟ ਆਉਂਦਾ ਹੈ, ਠੀਕ ਹੈ, ਤੇ ਸਾਡੇ ਏਰੀਏ ਉਰੇ ਗ੍ਰਾਂਟ ਵਗੈਰਾ ਜੋ ਵੀ ਆਪਣਾ ਮਨਰੇਗਾ ਦਾ ਸਿਸਟਮ, ਜੋ ਵੀ ਸਰਕਾਰ ਵੱਲੋਂ ਚੀਜ਼ ਆਉਂਦੀ ਹੈ, ਉਹ ਸਾਰੀ ਤੁੱਗੋਪਤੀ ਪੰਚਾਇਤ ਵੱਲੋਂ ਮਿਲਦੀ ਹੈ। ਤਾਂ ਮੰਨ ਕੇ ਚਲੋ ਇੱਕ ਪੰਚਾਇਤ ਦਾ ਫਰਜ਼ ਹੈ ਤਾਂ ਪੰਚਾਇਤ ਆਪਣੀ ਪੰਚਾਇਤ ਦੇ ਵਿੱਚ ਸਾਰੇ ਮੈਂਬਰਾਂ ਨਾਲ, ਪੰਚਾਂ ਨਾਲ ਸਲਾਹ ਕਰਕੇ ਤਾਂ ਹੀ ਕੋਈ ਚੀਜ਼ ਦਾ ਆਪਣਾ ਕੰਮ ਕਰੇਗੀ।
ਸੁਰੇਸ਼ ਕੁਮਾਰ ਪੰਡ ਸਰਪੰਚ ਕਹਿ ਰਿਹਾ ਵੀ ਇਹ ਪੰਜ ਪੰਚਾਇਤਾਂ ਦੀ ਸਾਂਝੀ ਆ ਤੇ ਮੁੱਖ ਪੰਚਾਇਤ ਦੇ ਨਾਂ ਇਹਦੀ ਮਾਲਕੀਅਤ ਆ।
ਨਹੀਂ ਨਹੀਂ ਜੀ, ਵੈਸੇ ਦੇਖੋ ਜੀ, ਸ਼ਤਰਾਣਾ ਜੋ ਸ਼ਤਰਾਣਾ ਏਰੀਆ ਨਾ ਨਹੀਂ ਨਹੀਂ, ਦੇਖੋ ਝੂਠ ਤਾਂ ਨਹੀਂ ਕਹਿ ਸਕਦੇ।
ਕੀ ਉਹ ਝੂਠ ਬੋਲ ਰਹੇ ਨਹੀਂ, ਬਸ ਇੰਨੇ ਦੱਸ ਦਿਓ ਕਿ ਉਹ ਝੂਠ ਬੋਲ ਰਹੇ ਨੇ।
ਦੇਖੋ ਸ਼ਤਰਾਣਾ ਜੋ ਸਾਰੀ ਮਾਲਕੀ ਹੈ, ਜਿੰਨੀ ਵੀ ਮਾਲਕੀ ਉਹ ਸ਼ਤਰਾਣੇ ਦੇ ਨਾਮ ਵੱਲਦੀ ਹੈ, ਕਿਸੇ ਮਤਲਬ ਅਲੱਗ ਮਤਲਬ ਇਦਾਂ ਪੰਚਾਇਤ ਦੇ ਨਹੀਂ।
ਹੂੰ।
ਜਾਂ ਇਹ ਗੱਲੋਂ ਦੇਖਿਆ ਜਾਏ ਤਾਂ ਫਿਰ ਪੰਚਾਇਤਾਂ ਦੀ ਵੰਡ ਕਿਉਂ ਕੀਤੀ ਗਈ? ਫਿਰ ਸ਼ਤਰਾਣਾ ਹੀ ਸਾਰੇ ਕਿਸੇ ਵੱਲ ਦਾ, ਫਿਰ ਪੰਚਾਇਤ ਹੀ ਭੰਗ ਕਰਕੇ ਇੱਕ ਸ਼ਤਰਾਣਾ ਪੰਚਾਇਤ ਬਣਾ ਦਿੱਤੀ ਜਾਏ। ਫਿਰ ਜ਼ਰੂਰੀ ਹੈ ਨਹੀਂ ਪੰਚਾਇਤਾਂ ਬਣਾਉਣ ਦੀ ਗੱਲ।
ਸਰਪੰਚ ਸਾਹਿਬ।
ਪੰਜ ਪਿੰਡਾਂ, ਪੰਜ ਪੰਚਾਇਤਾਂ ਦੀ ਸਾਂਝੀ ਮਲਕੀਅਤ ਆ।
ਨਹੀਂ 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 ਜੀ, ਇਹ ਗੱਲ ਨਹੀਂ ਕਹਿ ਸਕਦੇ ਆਪਾਂ।
ਪੰਜਾਂ ਨੂੰ ਹੀ ਹੋਣਾ ਚਾਹੀਦਾ ਸੀ ਇਹਦੇ ਵਿੱਚ।
ਦੇਖੋ, ਇੱਥੇ ਸੰਸਕਾਰ ਕਰਨ ਵਾਸਤੇ ਕਾਫੀ ਮਤਲਬ ਏਰੀਆ ਦੇ ਲੋਕ ਉਰੇ ਆ ਜਾਂਦੇ ਨੇ, ਜਿਹੜੇ ਜਿਹੜੇ ਨੇੜੇ ਏਰੀਏ ਲੱਗਦੇ। ਨਹੀਂ ਤਾਂ ਹੁਣ ਸ਼ਤਰਾਣੇ ਦੇ ਕਾਫੀ ਪਰੇ ਮੜੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਉੱਥੇ ਜਾ ਕੇ ਸੰਸਕਾਰ ਕਰਦੇ ਨੇ।
ਲੱਕੜਾਂ ਦਾ ਹੀ ਕੰਮ ਕਰਨਾ ਸੀ ਇੱਥੇ, ਲੱਕੜਾਂ ਰੱਖਣ ਵਾਸਤੇ ਸਟੋਰ ਹੀ ਬਣਾਉਣਾ ਸੀ, ਪਰ ਦੂਜੀਆਂ ਪੰਚਾਇਤਾਂ ਨੂੰ ਸਹਿਮਤ ਹੋਣਾ ਜ਼ਰੂਰੀ ਨਹੀਂ ਸੀ ਇਹਦੇ ਵਿੱਚ?
ਲੱਕੜਾਂ ਦਾ ਕੰਮ ਸ਼ੁਰੂ ਤੋਂ ਹੀ। ਲੱਕੜਾਂ ਦਾ ਕੰਮ ਰੱਖਣ ਤੋਂ ਕਿਸੇ ਵੀ ਨੂੰ ਇਤਰਾਜ਼ ਨਹੀਂ ਹੈ ਜੀ। ਬਲ ਇਹ ਤਾਂ ਹੁਣ ਮੰਨ ਕੇ ਚੱਲੋ ਗਲਤ ਪੇਸ਼ ਕੀਤਾ ਜਾ ਰਿਹਾ ਵੀ ਠੇਕਾ ਦੇ ਕੇ ਠੇਕਾ ਦੇ ਕੇ ਮੇਰੇ ਤੇ ਗਲਤ ਇਲਜ਼ਾਮ ਲਾਏ ਜਾ ਰਹੇ ਨੇ।
ਤੁਸੀਂ
ਜਿਹੜੇ ਗਲਤ ਪਾਰਟੀ ਪਾਰਟੀਆਂ ਨੇ, ਉਹ ਮੇਰੇ ਤੇ ਗਲਤ ਇਲਜ਼ਾਮ ਨੇ। ਜੇ ਇਲੈਕਸ਼ਨ ਜਿਹੜੇ ਬੰਦੇ ਹਾਰੇ ਹੋਏ ਨੇ, ਕਈ ਵੈਸੇ ਆਪਣੇ ਵਿਰੋਧ ਕੱਢ ਰਹੇ ਨੇ ਮੇਰੇ ਤੇ। ਇਹ ਨਹੀਂ ਮੈਨੂੰ ਪਤਾ ਵਾਰ-ਵਾਰ ਕਾਤੋਂ ਵਿਰੋਧ ਕੱਢਦੇ ਨੇ, ਮੇਰੇ ਤੇ ਹੀ ਵਿਰੋਧ ਕਾਤੋਂ ਕੱਢਦੇ ਨੇ। ਜਦੋਂ ਵੀ ਪਿੰਡ ਦਾ ਕੰਮ ਚੰਗਾ ਕਰਨ ਤੇ ਲੱਗਦੇ ਆ ਨਾ, ਮੈਂ ਮੈਂ ਕਹਿੰਦਾ ਜੀ ਇਹੋ ਜਿਹਾ ਇੱਕ ਕੰਮ ਨਹੀਂ ਹੈਗਾ ਜਿਹੜਾ ਪਿੰਡ ਦੇ ਵਿੱਚ ਚੰਗਾ ਕੰਮ ਕਰਿਆ ਹੋਏ ਤੇ ਕਿਸੇ ਕੰਮ ਦੇ ਵਿੱਚ ਮੈਨੂੰ ਟੋਕਬਾਜ਼ੀ ਨਾ ਕਰਨੀ ਮੈਨੂੰ ਦੇਖੀ
ਚਲੋ, ਸਰਪੰਚ ਸਾਹਿਬ- ਹਾਂਜੀ, ਹਾਂਜੀ।
ਇਹੀ ਇਹੀ ਇਲਜ਼ਾਮ ਲਾ ਰਹੇ ਵੀ ਜੇਕਰ ਕੰਧ ਨਾ ਢਾਹ ਕੇ ਦੁਕਾਨਾਂ ਬਾਹਰ ਕੱਢੀ ਨੇ।
ਹੋਏ। ਦੇਖੋ ਜੀ, ਇੱਕ ਗੱਲ ਦੇਖੋ, ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ, ਮਜ਼ਬੂਤੀ ਬਣਾਉਂਦੇ ਆ ਉਸ ਚੀਜ਼ ਨੂੰ।
ਹਾਂਜੀ।
ਨੀਂਹ ਪੱਥਰ ਵਧੀਆ ਮਜ਼ਬੂਤ ਹੋਏ ਤਾਂ ਤਾਂ ਹੀ ਆਪਣਾ ਲੰਬਾ ਟਾਈਮ ਚੱਲਦੀ ਹੈ ਚੀਜ਼ ਨੂੰ। ਹੁਣ ਉਹ ਚੀਜ਼ ਜਿਹੜੀ ਟੁੱਟੀ ਹੋਈ ਹੈ, ਦੀਵਾਰ ਡਿੱਗੀ ਹੋਈ ਹੈ, ਉਹਨੂੰ ਰਿਪੇਅਰ ਕਰਕੇ ਵਧੀਆ ਉੱਪਰ ਲੈ ਕੇ ਬਣਾਵਾਂਗੇ ਨਾ ਦੁਕਾਨ ਨੂੰ। ਜੇ ਅੱਗੇ ਤੋਂ ਦੁਕਾਨ ਡਿੱਗ ਗਈ, ਫਿਰ ਵੀ ਤਾਂ ਸਾਨੂੰ ਹੀ ਪੈਸਾ ਲਾਉਣਾ ਪਏਗਾ।
ਸਰਪੰਚ ਸਾਹਿਬ, ਪਰ ਉਹ ਦੀਵਾਰ ਸਾਰੀ ਨਹੀਂ ਤੋੜੀ ਗਈ, ਗੇਟ ਗੇਟ ਸਿਰਫ ਕੱਢੇ ਗਏ ਨੇ।
ਨਹੀਂ ਨਹੀਂ, ਦੁਕਾਨਾਂ ਤੇ ਦੇਖੋ, ਇੱਕ ਗੇਟ ਦੀ ਦੁਕਾਨ ਅਸੀਂ ਬਾਹਰ ਕੱਢ ਰਹੇ ਸੀ ਵੀ ਬਾਲਣ ਅੰਦਰ ਸਟਾਕ ਕਰਨ ਵਾਸਤੇ।
ਹਾਂਜੀ। ਹਾਂਜੀ।
ਅੰਦਰੋਂ ਬਾਲਣ ਵਾਸਤੇ ਅੰਦਰ ਗੇਟ ਰੱਖਿਆ ਹੋਇਆ, ਤੁਸੀਂ ਚਾਹੇ ਦੇਖ ਵੀ ਸਕਦੇ ਹੋ, ਚੈੱਕ ਵੀ ਕਰ ਸਕਦੇ ਹੋ।
ਹਾਂਜੀ।
ਉੱਥੇ ਆਪਣੇ ਜੇ ਦੀਵਾਰ ਕੱਢਣੀ ਹੁੰਦੀ ਤਾਂ ਉੱਥੇ ਵੀ ਕੱਢ ਸਕਦੇ ਸੀ ਅਸੀਂ। ਮੰਨ ਕੇ ਚਲੋ ਸਾਨੂੰ ਵਿਰੋਧ ਲੋਕ ਕਰ ਰਹੇ ਨੇ, ਪਰ ਜੋ ਸਾਨੂੰ ਪਰਮਿਸ਼ਨ ਹੈ, ਜੋ ਮੰਨ ਕੇ ਉਸ ਤਰੀਕੇ ਨਾਲ ਹੀ ਚੱਲਾਂਗੇ ਨਾ ਆਪਾਂ। ਇਹ ਚੀਜ਼ ਸਟਾਕ ਬਣਾਉਣੀ ਦੁਕਾਨਾਂ ਦਾ।
ਪਰਮਿਸ਼ਨ ਕਾਹਦੀ ਆ ਤੁਹਾਡੇ ਕੋਲ?
ਇਹ ਬੀਡੀਪੀਓ ਦੇ ਨੌਲੇਜ 'ਚ ਹੈਗੀ ਆ ਦੁਕਾਨ ਜਿਹੜੀ ਬਣਾ ਰਹੇ ਹੋ ਤੁਸੀਂ?
ਕਾਹਦੀ ਪਰਮਿਸ਼ਨ?
ਹਾਂਜੀ ਹਾਂਜੀ, ਨਹੀਂ, ਬੀਡੀਪੀਓ ਦੇ ਨਾਮ ਤੇ ਨਹੀਂ ਕਹਿ ਰਹੀ ਗੱਲ ਮੈਂ।
ਹਾਂਜੀ।
ਮੰਨ ਚਲੋ ਪੰਚਾਇਤ ਨੂੰ ਇੱਕ ਅਥਾਰਟੀ ਹੈ ਜੀ, ਆਪਣਾ ਪੰਚਾਇਤ ਤਾਂ ਬਣਾ ਸਕਦੀ ਹੈ ਨਾ ਚੀਜ਼।
ਹਾਂਜੀ। ਇਹ ਗ੍ਰਾਂਟ ਲਾ ਰਹੇ ਹੋ ਇੱਥੇ ਤੁਸੀਂ?
ਹਾਂਜੀ ਨਹੀਂ, ਗ੍ਰਾਂਟ ਤੇ।
ਗ੍ਰਾਂਟ ਤਾਂ ਬੀਡੀਪੀਓ ਸਾਹਿਬ ਇਸ਼ੂ ਕਰਦੇ ਨੇ।
ਹਾਂ, ਗ੍ਰਾਂਟ ਗ੍ਰਾਂਟ ਬੀਡੀਓ।
ਤੁਸੀਂ ਮਤਾ ਪਾਇਆ ਸੈਕਟਰੀ ਨੂੰ ਬੁਲਾ ਕੇ?
ਹਾਂਜੀ ਹਾਂਜੀ, ਹੈਗਾ ਆਪਣੇ ਕੋਲ।
ਮਤਾ ਪਾਇਆ ਹੋਇਆ?
ਹਾਂਜੀ ਹਾਂਜੀ।
ਤੇ ਉਹ-
ਮਨਜ਼ੂਰੀ ਤਾਂ ਨਹੀਂ ਜੀ, ਦੇਖੋ ਮਨਜ਼ੂਰੀ ਦੇ ਵਿੱਚ ਤਾਂ ਆਪਾਂ ਬਾਅਦ ਵਿੱਚ ਮਿਲ ਜਾਂਦੀ ਹੈ ਉਹ ਚੀਜ਼ ਦਾ।
ਬਾਅਦ ਚ ਮਿਲ ਜਾਂਦੀ
ਕਾਨੂੰਨ ਦੇ ਵਿੱਚ ਅਥਾਰਟੀ ਹੈ, ਪੰਚਾਇਤ ਵੱਲੋਂ ਕਮੇਟੀ ਬਣਦੀ ਹੈ ਕਿਸੇ ਵੀ ਸੰਸਥਾ ਦੇ ਵਿੱਚ, ਉਹ ਕਮੇਟੀ ਹੀ ਪ- ਪੰਚਾਇਤ ਡਿਸਾਈਡ ਕਰਦੀ ਹੈ ਵੀ ਉਹ ਕੀ ਕੰਮ ਕਰਾਇਆ ਜਾਏ।
ਹਾਂਜੀ। ਹਾਂਜੀ।
ਸਾਡੇ ਵੱਲੋਂ ਹਾਲ ਤੱਕ ਕੋਈ ਵੀ ਕਮੇਟੀ ਨਹੀਂ ਬਣਾਈ ਗਈ, ਨਾ ਸਾਡੇ ਵੱਲੋਂ ਇਹ ਕੋਈ ਆਪਸ਼ਨ ਚੱਕਿਆ ਗਿਆ।
ਅੱਛਾ ਜੀ। ਤੇ ਜਿਹੜੇ ਇੱਥੇ ਰੰਗ ਰੋਗਨ ਹੋਏ ਨੇ, ਇਹ ਸ਼ਬਦ ਲਿਖੇ ਗਏ ਨੇ, ਇਹ ਕੌਣ ਲਿਖ ਗਿਆ ਜੀ?
ਹਾਂਜੀ। ਇਹ ਜੀ ਆਪਣੀ ਫਾਊਂਡੇਸ਼ਨ ਹੈ, ਉਹ ਫਾਊਂਡੇਸ਼ਨ ਨੇ।
ਉਸੇ ਦੀ ਗੱਲ ਕਰਦੇ ਆ ਸਰਪੰਚ ਸਾਹਿਬ।
ਫਾਊਂਡੇਸ਼ਨ ਦੀ ਹੀ ਗੱਲ ਕਰਦੇ ਹਾਂ।
ਫਾਊਂਡੇਸ਼ਨ ਦੇਖੋ ਅਲੱਗ ਹੈ, ਕਮੇਟੀ ਜੋ ਅਸੀਂ ਬਣਾਉਂਦੇ ਹਾਂ ਉਹ ਚੀਜ਼ ਅਲੱਗ ਹੈ। ਫਾਊਂਡੇਸ਼ਨ ਇਹ ਪਿੰਡ ਦੇ ਵਿੱਚ ਵੀ ਕੋਈ ਵਰਕ ਕਰੇ, ਕੋਈ ਦਿੱਕਤ ਨਹੀਂ ਹੈ।
ਹਾਂਜੀ।
ਕਾਫੀ ਲੋਕ ਸਾਡੇ ਨਾਲ ਮਤਲਬ ਫਾਊਂਡੇਸ਼ਨ ਵਿੱਚ ਵੀ ਲੱਗਦੇ ਨੇ, ਬਹੁਤ ਵਿਰੋਧ ਕਰਦੇ ਨੇ ਸਾਡੇ ਨਾਲ।
ਹਾਂਜੀ।
ਸਾਡੇ ਪਰਿਵਾਰਿਕ ਤੌਰ ਤੇ ਪਤਾ ਨਹੀਂ ਕਾਹਤੋਂ ਵਿਰੋਧ ਕਰਦੇ ਨੇ। ਫਾਊਂਡੇਸ਼ਨ ਵਿੱਚ ਬਹੁਤ ਸਾਰੇ ਬੰਦੇ ਨੇ ਜੋ ਵਿਰੋਧ ਤੇ ਸਾਡੇ ਅੱਗੇ ਲੈ ਕੇ ਆਉਂਦੇ ਨੇ ਬਾਹਰ। ਦਾ ਜੋ ਹੈਗਾ ਉਰੇ ਰਸੋਲੀ ਮੋੜ ਤੇ, ਇਹ ਬਿਲਕੁਲ ਆਪਣਾ ਸਾਰੇ ਏਰੀਏ ਦੇ ਵਿੱਚ ਹੈ, ਨੇੜੇ ਤੇਰੇ ਘਰ ਨੇ ਸਾਰੇ।
ਬਸੋਂ ਆਲੇ ਦੁਆਲੇ?
ਹਾਂਜੀ।
ਬਸੋਂ ਦੇ ਵਿੱਚ?
ਹਾਂ, ਬਸੋਂ ਦੇ ਵਿੱਚ ਵਾਸੀ ਦੇ ਬਿਲਕੁਲ ਹੈ, ਉਰੇ ਇਲਾਕੇ ਦੇ ਵਿੱਚ ਨੇੜੇ ਵਿੱਚ ਹੀ ਹੈ ਬਿਲਕੁਲ। ਪੂਰੇ ਬੱਸ ਸਟੈਂਡ ਬਿਲਕੁਲ ਨਾਲ ਹੈ, ਬੱਚੇ ਆਂਦੇ ਜਾਂਦੇ ਜੀ ਬਿਲਕੁਲ, ਪੂਰੇ ਕੁੜੀਆਂ ਜਾਂਦੀ ਜਾਂਦੀਆਂ, ਜਿਸ ਨੂੰ ਗਲਤ ਪ੍ਰਭਾਵ ਹੁੰਦਾ। ਸ਼ਰਾਬੀ ਹੁਣ ਵੀ ਇੱਕ ਦੋ ਡਿੱਗੇ ਪਏ ਹੋਣਗੇ ਸ਼ਰਾਬੀ ਉੱਥੇ ਪੀਂਦੇ ਦੀ। ਅਸੀਂ ਵਾਰ-ਵਾਰ ਉਹ ਗੱਲ ਨੂੰ ਕਹਿ ਚੁੱਕੇ ਹਾਂ ਵੀ ਉਹ ਠੇਕਾ ਬੰਦ ਕਰ ਦਿਓ।
ਕਹਿਣਾ ਕੀ ਚਾਹੁੰਦੇ
ਇਹ ਸਤਨਾਮ ਸਤਨਾਮ ਸੱਤੂ ਦੀ ਦੁਕਾਨਾਂ ਨੇ ਜੀ, ਉਹਨੂੰ ਅਸੀਂ ਕਿੰਨੀ ਵਾਰ ਕਹਿ ਚੁੱਕੇ ਹਾਂ ਵੀ ਇਹ ਦੁਕਾਨਾਂ ਬੰਦ ਕਰ ਦਿਓ। ਉਹ ਕਹਿੰਦੇ ਦੁਕਾਨਾਂ ਤੁਸੀਂ ਬੰਦ ਕਰੋ।
ਹਾਂਜੀ ਹਾਂਜੀ।
ਠੇਕਾ ਅਸੀਂ ਕਿਵੇਂ ਬੰਦ ਕਰ ਸਕਦੇ ਹਾਂ ਜਦੋਂ ਉਹਦੀ ਖੁਦ ਦੀ ਦੁਕਾਨ ਹੈ ਮਾਲਕੀ? ਤਾਂ ਮੰਨ ਕੇ ਚਲੋ ਉਹਨੂੰ ਚਾਹੀਦਾ ਨਾ ਵੀ ਇਹ ਦੁਕਾਨ ਬੰਦ ਕਰੇ। ਅਸੀਂ ਇੰਨੀ ਵਾਰ ਚੱਕ ਕੇ ਦਿੱਤਾ, ਪਰ ਇਹ ਠੇਕੇ
ਇੱਥੇ ਸਾਡੇ ਸ਼ਤਰਾਣੇ ਦੇ ਵਿੱਚ ਨਜਾਇਜ਼ ਤੌਰ ਤੇ ਤੁੱਗੋ ਪੱਤੀ ਸਰਪੰਚ ਨੇ ਕੰਧ ਢਾਹ ਕੇ ਠੇਕਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ। ਮੈਂ ਚਾਹੁੰਦਾ ਵਾਂ ਵੀ ਜਿੰਨੇ ਵੀ ਸਾਡੇ ਸ਼ਤਰਾਣੇ ਦੇ ਵਿੱਚ ਨਾ ਹੋਰ ਵੀ ਖੁਰਜੇ ਹੈਗੇ ਆ ਰੱਖੇ ਹੋਏ ਨਜਾਇਜ਼ ਤੌਰ ਤੇ, ਠੇਕਾ ਦਾ ਇੱਕ ਬਾਦਸ਼ਾਹਪੁਰ ਰੋਡ ਦੇ ਉੱਤੇ ਹੀ ਆ ਜੀ, ਬਾਕੀ ਨਜਾਇਜ਼ ਖੁਰਜੇ ਆ ਉਹ ਅਸਰ ਦੂਕ ਵਾਲੇ ਬੰਦਿਆਂ ਦੇ ਕੋਲ ਨੇ, ਉਹ ਉੱਥੋਂ ਚੱਕਣ ਨਹੀਂ ਦਿੰਦੇ। ਮੈਂ ਨਾ ਵੀ ਉਹ ਵੀ ਚੱਕੇ ਜਾਣੇ ਚਾਹੀਦੇ ਨੇ। ਅਸੀਂ ਅੱਜ ਜਾ ਕੇ ਇੱਕ ਤਾਂ ਜੰਦਰਾ ਵੀ ਲਵਾਇਆ ਜਿਹੜਾ ਨਜਾਇਜ਼ ਤੌਰ ਤੇ ਸਾਡੇ ਇੱਥੇ ਰਸੌਲੀ ਮੋੜ ਦੇ ਉੱਤੇ ਹੀ ਆ, ਉਹ ਵੀ ਉਹਨੂੰ ਵੀ ਜੰਦਰਾ ਲੱਗਾ ਤੇ ਸਾਰੇ ਹੀ ਚੱਕੇ ਜਾਣੇ ਚਾਹੀਦੇ। ਕੋਈ ਵੀ ਜਿੱਥੇ ਸ਼ਰਾਬ ਦਾ ਜਿਹੜਾ ਠੇਕਾ ਇੱਥੇ ਨਹੀਂ ਹੋਣਾ ਚਾਹੀਦਾ।
ਭਗਵੰਤ ਸਿੰਘ, ਸਾਬਕਾ ਸਰਪੰਚ ਸ਼ਤਰਾਣਾ, ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਸ਼ਤਰਾਣਾ ਵੱਲੋਂ ਜੋ ਇਹ ਸਾਡੇ ਸ਼ਤਰਾਣੇ ਸ਼ਮਸ਼ਾਨ ਘਾਟ ਦੇ ਵਿੱਚ ਧੱਕੇ ਦੇ ਨਾਲ ਤੁੱਗੋਪੱਤੀ ਸ਼ਤਰਾਣਾ ਦੇ ਸਰਪੰਚ ਵੱਲੋਂ ਤੇ ਪੰਚਾਇਤ ਵੱਲੋਂ ਇਹ ਠੇਕਾ ਖੋਲ੍ਹਣ ਜਾ ਰਹੇ ਨੇ, ਦੁਕਾਨਾਂ ਬਣ ਰਹੀਆਂ ਸੀ, ਉਹਨੂੰ ਅੱਜ ਸਾਡੇ ਨਗਰ ਸ਼ਤਰਾਣੇ ਦੇ ਸਮੁੱਚੇ ਮਤਲਬ ਲੋਕਾਂ ਨੇ, ਸੰਗਤ ਨੇ ਇਕੱਠੇ ਹੋ ਕੇ ਬੰਦ ਕਰਾਇਆ ਤੇ ਇਸ ਚੀਜ਼ ਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਨਾ ਹੀ ਅਸੀਂ ਚੱਲਣ ਦੇਵਾਂਗੇ, ਕਿਉਂਕਿ ਪੰਜਾਬ ਸਰਕਾਰ ਦੀ ਜੋ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ, ਯੁੱਧ ਨਸ਼ਿਆਂ ਵਿਰੁੱਧ ਦੀਆਂ ਗੱਲਾਂ ਕਰ ਰਹੇ ਨੇ, ਪਰ ਇਹ ਥੱਲੇ ਕੁਛ ਜਿਹੜਾ ਹੋਰ ਹੋ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ, ਇੱਥੋਂ ਦੇ ਨੁਮਾਇੰਦੇ ਕੁਲਵੰਤ ਬਾਜੀਗਰ ਨੂੰ ਬੇਨਤੀ ਕਰਾਂਗੇ, ਇਹੀਆਂ ਜਿਹੜੀਆਂ ਹਰਕਤਾਂ ਕਰਦੇ ਨੇ ਇਹੋ ਜਿਹੀਆਂ ਸਰਪੰਚਾਂ ਤੇ ਪੰਚਾਇਤਾਂ ਨੂੰ ਡਿਸਮਿਸ ਕਰਕੇ ਪਰਚੇ ਦਰਜ ਹੋਣੇ ਚਾਹੀਦੇ।
ਤੇ ਮੈਂ ਸਾਬਕਾ ਸਰਪੰਚ ਸਤਨਾਮ ਸਿੰਘ ਹਾਂ, ਡੇਰਾ ਛੀਨਾ ਪੰਚਾਇਤ ਦਾ। ਸਾਡੀ ਬੇਨਤੀ ਹੈ, ਜੋ ਕੁਝ ਕੀਤਾ ਸਰਪੰਚ ਤੁੱਗੋਪਤੀ ਨੇ ਬਿਲਕੁਲ ਨਾਜਾਇਜ਼ ਕੰਮ ਕੀਤਾ ਹੈ, ਇਹਦੇ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਕੋਈ ਨੂੰ ਪੁਲਿਸ ਨੂੰ ਦੱਸਦਾ ਸੀ ਜਾਂਦੇ ਹਾਂ ਵੀ ਇਹਨਾਂ ਦਾ ਪਰਚਾ ਦਰਜ ਕਰਨਾ ਕਿ ਸਰ ਸਾਰੇ ਪੰਚਾਇਤ ਦਾ ਸਾਂਝਾ ਥਾਂ ਦੀ ਜਦ ਪੰਚਾਇਤ ਦਾ ਇਹਨੇ ਨੁਕਸਾਨ ਕੀਤਾ ਹੈ। ਤੇ ਆਹ ਠੇਕੇ ਠੁਕੇ ਤੇ ਇੱਥੇ ਕਦੀ ਨਹੀਂ ਚੱਲਣ ਦੇਣਾ, ਮੈਂ ਕੁਛ ਕਰ ਲੈਣਾ, ਅਸੀਂ ਸਾਨੂੰ ਧਰਨਾ ਪਰ ਦੇਣਾ ਪਏ, ਪਏ ਮਰਨਾ ਪਏ, ਕੁਛ ਕਰਨਾ ਪਏ, ਅਸੀਂ ਇੱਥੇ ਕੋਈ ਕੰਮ ਨਜਾਇਜ਼ ਕੰਮ ਨਹੀਂ ਹੋਣ ਦੇਵਾਂਗੇ।